ਲਓ ਜੀ, ਫੇਰ ਕਰਤੀਆਂ ਰੱਬ ਨੇ ਹੱਦਾਂ ਪਾਰ। ਦੇਖੋ, ਤੁਹਾਨੂੰ ਦਿਖਾਉਣਾ, ਫੇਰ ਕ੍ਰੋਸ ਕਰ ਗਿਆ ਪਾਣੀ ਆਪਣੇ ਉਧਰ ਸਾਈਡ ਉੱਥੇ। ਤੁਸੀਂ ਆਖੋਗੇ ਫੇਰ ਦਿਖਾਉਣ ਲੱਗ ਜਾਂਦਾ, ਇੱਥੇ ਮਨ ਖਰਾਬ ਹੋ ਜਾਂਦਾ ਜਦੋਂ ਇੱਥੇ ਪਾਣੀ ਆ ਜਾਂਦਾ। ਦੇਖੋ, ਕ੍ਰੋਸ ਹੋਣ ਵਾਲਾ ਹੋ ਗਿਆ, ਉਧਰ ਪਾਵਿਆਂ ਵਿੱਚ ਦੀ ਆਉਣ ਲੱਗ ਗਿਆ ਪਾਣੀ, ਸਾਰਾ ਭਰ ਗਿਆ। ਫੇਰ ਆਹ ਜਿਪਸੀ ਸਾਰੀ ਡੁੱਬ ਗਈ ਦੇਖੋ। ਤੇ ਕ੍ਰੋਸ ਕਰ ਗਿਆ, ਕਰ ਗਿਆ, ਕਰ ਗਿਆ, ਕਰ ਗਿਆ, ਕਰ ਗਿਆ, ਕ੍ਰੋਸ ਕਰ ਗਿਆ। ਤੇ ਹੁਣ ਤਾਂ ਆਪਾਂ ਦੁਕਾਨ ਦਾ ਸਮਾਨ ਵੀ ਕੁਛ ਨਾ ਕੁਛ ਥੱਲੇ ਪਿਆ, ਦੇਖਣਾ ਪੈਣਾ। ਤੇ ਇੱਥੇ ਤਿਲਕਣ ਵਾਲੀ ਹੈ ਇੱਧਰ। ਆਹ ਦੇਖੋ, ਪਾਣੀ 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 ਪਾਣੀ। ਬਹੁਤ ਤੰਗ ਕਰਿਆ ਰੱਬ ਨੇ ਐਤਕੀ ਤਾਂ। ਨਾਸੀ ਧੂੰਆਂ ਲਿਆਤਾ ਲੋਕਾਂ ਦੇ ਐਤਕੀ ਤਾਂ, ਨਾਸੀ ਧੂੰਆਂ ਇਹਨੂੰ ਕਹਿੰਦੇ ਆ, ਨਾਸੀ ਧੂੰਆਂ। ਤੇ ਦੇਖੋ, ਭੋਗ ਤੇ ਜਾਣਾ ਸੀ, ਉਹ ਵੀ ਨਹੀਂ ਜਾਇਆ ਗਿਆ। ਡੈਡੀ ਹੋਰੇ ਵੀ ਨਹੀਂ ਗਏ ਹੈਗੇ, ਟੱਪਣਗੇ ਕਿੱਥੋਂ ਦੀ? ਗੇਟ ਦੇਖੋ ਸਾਰਾ ਡਿੱਗਣ ਵਾਲਾ। ਹੁਣ ਜੇ ਗੇਟ ਮੈਨੂੰ ਲੱਗਦਾ ਖੋਲਾਂਗੇ, ਡਿੱਗੂਗਾ ਗੇਟ। ਦੇਖਿਓ ਗੇਟ ਕਿਵੇਂ ਹੋ ਰਿਹਾ, ਕੌਲੇ ਦੇਖੋ, ਉਹ ਕੌਲਿਆਂ 'ਚ ਨਾ ਉਹ ਹੋ ਗਈ, ਬਿਰਲ ਪੈ ਗਈ ਕਿੰਨੀ। ਤੇ ਹੁਣ ਐਂ ਡਰ ਲੱਗਦਾ ਗਾ, ਜੇ ਬਾਹਰ ਜਾਣਾ ਪੈਣਾ ਸਰਦਾ ਨਹੀਂ, ਸਮਾਨ ਸਮੂਨ ਲਿਆਏ ਪੈਣਾ। ਜੇ ਬਾਹਰ ਜਾਵਾਂਗੇ, ਨਹੀਂ ਪਤਾ ਉੱਤੇ ਡਿੱਗ ਪਏ ਬਾਹਰ ਜਾ ਕਿਸੇ ਤੇ। ਕੀ ਕਰ ਸਕਦੇ ਆ ਹੁਣ ਦੱਸੋ? ਆਉਂਦਾ ਆ ਵੀ ਸਾਰੀ ਮਿੱਟੀ ਖੁਰ ਖੁਰ ਇੱਧਰ ਵਗ ਗਈ ਵਿਹੜੇ 'ਚ। ਕੀ ਕਰੀਏ ਹੁਣ? ਸਾਰਾ ਟੱਬਰ ਝਾਕੀ ਜਾਂਦੇ ਆ ਬੈਠੇ, ਕੰਮ ਨਹੀਂ ਧੰਦਾ ਨਹੀਂ ਕੋਈ ਕਰ ਸਕਦੇ ਇੱਥੇ ਲੋਕ। ਆਹ ਦੇਖੋ, ਡੈਡੀ ਹੋਰੇ ਸਾਰੇ ਬਸ ਮੀਂਹ ਕੰਨੀ ਝਾਕੀ ਜਾਂਦੇ ਆ ਬੈਠੇ ਸਾਰਾ ਦਿਨ। ਕੀ ਕਰ ਸਕਦਾ ਬੰਦਾ? ਅੱਜ ਤਾਂ ਸਵੇਰ ਦਾ ਲੱਗਿਆ ਮੀਂਹ ਪੈਣ, ਅੱਜ ਤਾਂ ਸਵੇਰ ਦਾ, ਸਵੇਰ ਦਾ ਇੱਕ ਮਿੰਟ ਨਹੀਂ ਹਟਿਆ ਰੱਬ ਅੱਜ ਤਾਂ। ਚੈੱਕ ਕਰੋ ਪਾਣੀ।
ਵਗ ਗਿਆ ਪਾਣੀ ਉਧਰ ਗਿਆ।
ਹੈਂ, ਕਰ ਗਿਆ ਕ੍ਰੋਸ? ਹੈਂ, ਹੋਰ ਕਰ ਗਿਆ ਕ੍ਰੋਸ?
ਵਗ ਗਿਆ। ਪਿਆ ਸੀ ਦੁਕਾਨ।
ਹੈਂ,
ਦੁਕਾਨ ਤੋਂ ਮੇਜ਼ ਚੱਕ ਕੇ।
ਹੋਰ ਉਹ ਹੁਣ ਕਰ ਗਿਆ ਕ੍ਰੋਸ। ਕਿ ਆਉਣਾ ਦੁਕਾਨ 'ਚ, ਜੇ ਕੋਈ ਸਮਾਨ ਹੋਇਆ ਉਹ ਕਰ ਆਵਾਂਗੇ, ਹਨਾ? ਚਲੋ ਵੀ।
ਜੇ ਮੀਂਹ ਨਾ ਹਟਿਆ, ਕਹਿੰਦੇ ਵੀ ਕਈ ਦਿਨ ਆਈ ਪਊਗਾ ਲਗਾਤਾਰ ਵੀ ਧੁੱਪ।
ਹੈਂ,
ਜਦੋਂ ਕਹਿੰਦੇ ਹੁਣ ਕਈ ਦਿਨ ਵੀ ਲਗਾਤਾਰ ਆਈ ਪਊ, ਕਹਿੰਦੇ ਹਟਦਾ ਨੀ ਹੈਗਾ, ਨੈਟ ਤੇ ਦੱਸ ਰੱਖਿਆ। ਧੁੱਪ ਤਾਂ ਮੈਨੂੰ ਐ ਲੱਗਦਾ ਇੱਥੇ ਤੱਕ ਆਊ ਪਾਣੀ।
ਕਿੱਥੇ ਤੱਕ?
ਆਪਣੇ ਇੱਥੇ ਆ ਇੱਥੋਂ ਤੱਕ ਬਰਾਬਰ ਆ ਜੂਗਾ।
ਨਾ, ਇੱਥੇ ਨਹੀਂ ਆਉਂਦਾ, ਇੱਧਰ ਨਹੀਂ ਆਉਂਦਾ। ਜਦੋਂ ਉੱਧਰ ਨੀਵੇਂ ਇੱਥੇ ਲੇਵਲ ਹੋ ਕੇ ਖੜ ਜਾਂਦਾ, ਉੱਧਰ ਜਿੱਧਰ ਨੀਵਾਂ ਗਾ ਉੱਧਰ ਉਹ ਵਗ ਜਾਂਦਾ ਸੜਕ ਤੇ। ਹੁਣ ਫਿਰ ਇੱਧਰ ਨਹੀਂ ਆਉਂਦਾ, ਹੁਣ
ਕਿਵੇਂ?
ਸਾਰੀ ਉੱਧਰ ਵਗ ਜਾਂਦਾ ਗੁਰਦੁਆਰੇ ਕੰਨੀ, ਫਿਰ ਲੇਵਲ ਹੋ ਕੇ ਖੜ ਜਾਂਦਾ। ਹੁਣ ਉੱਧਰ ਵੀ ਨੀਵਾਂ ਥਾਂ ਨਾ, ਇਹਦੇ ਨਾਲੋਂ ਤਾਂ ਨੀਵਾਂ ਗੁਰਦੁਆਰਾ ਸਾਈਡ ਆ ਨਾ, ਇਹ ਤੇ ਨਹੀਂ ਇੰਨਾ ਉੱਚਾ ਚੜ੍ਹਦਾ ਹੁੰਦਾ ਕਦੇ ਵਾਸਤੇ ਵੀ।
ਉਹ ਉਧਰ ਸਾਰੇ ਤਾਂ ਸਾਰੇ ਕਿਤੇ ਜਾਂਦਾ ਸਾਰੇ ਕਿਤੇ।
ਲੇਵਲ ਜਿੱਧਰ ਨੀਵਾਂ ਹੋਊ ਉੱਧਰ ਜਾਊਗਾ। ਇਹ ਆਪਣਾ ਥਾਂ ਨੀਵਾਂ ਤਾਂ ਕਰਕੇ ਹੋ ਗਿਆ।
ਹਾਂ, ਇੱਦੇ ਨਾ ਚੜੋ ਡੱਗ ਤੇ ਆ ਵੀ ਸਹੀ ਆ।
ਹੋਰ ਮੈਨੂੰ ਤਾਂ ਆ ਵੀ ਡਰ ਲੱਗਦਾ, ਉਰੇ ਡੱਗ ਬਣਿਆ ਹੋਇਆ, ਇਹ ਮਸ਼ੀਨਰੀ ਚੜਾਉਂਦੇ ਰਹਿੰਦੇ ਆ, ਨਹੀਂ ਪਤਾ ਵਿੱਚ ਹੀ ਜਾਵੇ ਸਾਰਾ ਕੁਛ।
ਮੇਜ਼ ਜਿਹਾ ਧਰ ਕੇ ਆਉਣਾ ਜੀ ਤਾਂ, ਤੇ ਪਾਣੀ ਇੱਧਰ ਖਾਸਾ ਵਗ ਗਿਆ। ਦੇਖਦੇ ਆ ਇਹਦੇ ਵਿੱਚ ਤਾਰ 'ਚ ਕਰੰਟ ਵੀ ਨਾ ਹੋਵੇ ਕਿਤੇ, ਕਰੰਟ ਆ ਗਿਆ ਹੋਵੇ। ਇਹ 'ਚ ਕਰੰਟ ਤਾਂ ਨਹੀਂ ਆਇਆ ਪਾਪਾ? ਲਾਈਟ ਕੱਟੀ ਹੋਈ ਆ। ਆ ਤਾਰ 'ਚ ਕਰੰਟ ਤਾਂ ਨਹੀਂ?
ਉਹ ਚ ਕਰੰਟ ਤਾਂ ਨਹੀਂ, ਲਾਈਟ ਕੱਟੀ ਹੋਈ ਆ।
ਹੈਂ?
ਉਹ ਚ ਕਰੰਟ ਤਾਂ ਨਹੀਂ ਹੈਗਾ, ਕਹਿੰਦਾ ਲਾਈਟ ਕੱਟੀ ਹੋਈ ਆ।
ਉਹ ਚ ਤਾਂ ਉਹ ਪਲੱਗ ਜਿਹਾ ਹੁੰਦਾ ਉਹ ਹੈਗਾ।
ਹੈਂ?
ਕੱਟੀ ਹੋਈ ਆ ਭੈਣ ਦਾ ਯਾਰ ਬਾਕੀ ਆ।
ਲੋ ਜੀ, ਡੁੱਬ ਗਏ, ਡੁੱਬ ਗਏ, ਡੁੱਬ ਗਏ। ਓਹੋ ਹੋ, ਸਾਰਾ ਲਿਬੜ ਗਿਆ ਕੱਛਾ ਜਿਹਾ ਵੀ।
ਹੋਰ ਇਹ ਕਿਲੋ ਪਾਣੀ ਚੱਲ ਗਈ ਤਾਂ।
ਹੋਰ ਸਾਰੇ ਕੱਪੜੇ ਭਿੱਜ ਜਾਂਦੇ। ਦੇਖੋ ਜੀ ਪਾਣੀ।
ਉੱਤੋਂ ਉਹ ਕਰੋ ਨਾ ਯਾਰ,
ਡਿੱਗ ਪਏ ਸੀ ਫੇਰ, ਤਿਲਕਣ ਵਾਲੀ ਹੈ।
ਧਿਆਨ ਨਾਲ।
ਹੈਂ?
ਆਮ।
ਨਾ ਨਾ ਬਸ। ਓਹੋ ਹੋ ਹੋ, ਤਿਲਕਣੀ ਵਾਲੀ ਹੈ।
ਚੱਲਣ ਦਾ ਹੋਰ ਬੋਲਣ ਪੈਰ ਦੇ ਕੜੋ ਕੜੋ ਤੋਰਾ ਇੱਕ ਹੱਥ ਪਾ ਲੈ।
ਦੇਖੋ ਦੁਕਾਨ 'ਚ ਵਗ ਗਿਆ। ਮੈਨੂੰ ਤਾਂ ਲੱਗਦਾ ਜੇ ਬਾਹਰ ਖੋਲਾਂਗੇ ਪਾਣੀ ਜਾਊ ਅੰਦਰ, ਹਨਾ?
ਉਹ ਪਾਣੀ ਤਾਂ ਉਹ ਵੀ ਵਗ ਗਿਆ, ਬਾਹਰ ਥੋੜਾ ਰੁਕਦਾ ਹੁੰਦਾ ਪਾਣੀ।
ਤੇ ਹੋਰ ਫਰਕ ਤਾਂ ਪੈਂਦਾ ਹੀ ਆ, ਥੱਲੇ ਤੱਕਾ ਬਾਹਰ ਹੈ। ਹੈਂ?
ਉਹ ਬੇਲਾਂ ਵਿੱਚ ਜਾਂਦਾ ਪਾਣੀ, ਉਹ ਤੈਨੂੰ ਪਹਿਲਾਂ ਜਾਊ ਬਾਹਰ ਖੋਲਣ ਨੂੰ।
ਉਹਨਾਂ ਹੀ ਫੇਰ ਭਰ ਗਿਆ। ਦੇਖੋ ਮਿੱਤਰੋ ਕਿਆ ਬਣਦਾ, ਦੇਖ ਲਓ ਬਾਲਟੀ ਉਹ ਉਤਰੀ ਫਿਰਦੀ ਆ। ਚੱਕੋ।
ਜਾਂ ਬੇਲਾਂ ਵਿੱਚ ਜਾਂਦਾ ਹੁੰਦਾ।
ਚੜਿਆ ਨਹੀਂ ਹੂੰ ਹਜੇ, ਥੋੜਾ ਜਿਹਾ ਆਉਣਾ,
ਹਾਂ।
ਥੋੜਾ ਜਿਹਾ ਆਉਣਾ। ਉਹ ਉਧਰ ਦੀ ਤਾਂ ਆ ਗਿਆ, ਉਧਰ ਦੀ ਥੋੜੀ ਜਿਹੀ ਉੱਚੀ ਹੋਰ ਕਰ ਦਿੰਦੇ ਨਾ ਆਪਾਂ।
ਹਾਂ।
ਆਹ ਦੇਖੋ ਮਿੱਤਰੋ, ਇੱਧਰ ਦੀ ਪਾਣੀ ਆ ਗਿਆ, ਸ਼ਟਰ ਕੰਨੀ ਦੀ ਪਾਣੀ ਆ ਗਿਆ। ਦੇਖੋ ਆਹ ਵੱਜਿਆ ਗੋਡੇ ਤੇ ਉਹ ਵੱਜਿਆ। ਲਓ ਜੀ, ਆਹ ਧਰ ਦਈਏ। ਪਹਿਲਾਂ ਵਾਲਾ ਹਾਲ ਫੇਰ ਹੋ ਗਿਆ ਉਹੀ। ਮਸਾਂ ਧੋ ਧੋ ਕੇ ਸੀ ਦੁਕਾਨ ਤੇ ਆਹ ਧਰਨ ਆਏ ਸੀਗੇ ਮੇਜ਼ ਜਿਹਾ ਇਹਦੇ ਉੱਤੇ, ਇਹ ਭਿੱਜ ਜਾਂਦਾ ਹੁੰਦਾ ਗਾ ਸੈਟੀ ਜੀ। ਬਾਕੀ ਦੇਖੋ ਕੀ ਮਾਹੌਲ ਆ, ਕਿਆ ਬਣਦਾ। ਚੱਕੋ ਇੱਧਰ ਕਿੰਨਾ ਪਾਣੀ ਯਾਰ, ਬਹੁਤ ਬੁਰਾ ਹਾਲ ਆ। ਬਕਸ ਦੇ ਰੱਬਾ। ਚੱਲਦੇ ਆ ਹੁਣ ਆਪਾਂ। ਵੇਖੋ,
ਤੁਸੀਂ ਕਿ ਭਿੱਜੀ ਜਾਂਦੇ ਹੋ, ਅੰਦਰ ਨਹੀਂ ਹੁੰਦਾ। ਹੋਰ ਅੰਦਰ ਵਗ ਜਾਓ ਅਨਸਾਰ।
ਉਹ ਦੇਖੋ ਹੁਣ ਡਿੱਗ ਪਏ ਸੀ, ਤਿਲਕਣੀ ਵਾਲੀ ਹੈ। ਲਓ ਤੁਹਾਨੂੰ ਇੱਧਰ ਦਿਖਾ ਕੇ ਲਿਆਈਏ। ਆਹ ਦੇਖੋ ਸਮਾਨ, ਦੇਖੋ ਜਾਲੀਆਂ ਇੱਧਰ ਵੀ ਆ ਗਿਆ ਸਾਰੀ ਦੁਕਾਨ 'ਚ। ਦੇਖੋ ਇੱਥੇ ਕਣਕ ਪਈ ਆ, ਫਰਿੱਜ ਪਿਆ, ਕਿੰਨਾ ਸਮਾਨ ਪਿਆ ਇੱਧਰ ਵੀ ਆਪਣਾ। ਬਾਹਰ ਡਾ ਦਈਏ ਹੁਣ, ਜਿੰਦਾ ਭੁੱਲਿਆ ਏ ਰੱਬ, ਪਹਿਲਾਂ ਵਾਲਾ ਕੰਮ ਕਰਤਾ ਰੱਬਾ ਤੂੰ ਤਾਂ ਜਮਾ ਤੁਹਾਡਾ ਤਾਂ। ਆਪਾਂ ਚੱਲਦੇ ਆ ਹੁਣ। ਪੈਰਾਂ 'ਚ ਐ ਨਹੀਂ ਪਤਾ ਜਾਨਵਰ। ਆਹ ਦੇਖੋ ਗੰਦ, ਟੋਬੇ ਦਾ ਗੰਦ ਆ ਸਾਰਾ।
ਕਮਰਾ ਫੇਰ ਭਰ ਗਿਆ। ਦਿਖਾਈਏ ਤੁਹਾਨੂੰ ਕਮਰਾ। ਚੱਕੋ ਪਾਣੀ। ਵਾਹਿਗੁਰੂ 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 ਵਾਹਿਗੁਰੂ। ਉਹਦੇ ਤਰੇੜਾਂ ਆ ਗਈਆਂ ਕੰਧਾਂ 'ਚ, ਫੇਰ ਭਰ ਗਿਆ ਉਨਾ ਹੀ। ਵਾਹਿਗੁਰੂ ਮਿਹਰ ਕਰ, ਵਾਹਿਗੁਰੂ ਮਿਹਰ ਕਰ। ਹੁਣ ਤੁਹਾਨੂੰ ਬਾਹਰ ਦਿਖਾ ਕੇ ਲਿਆਉਣੇ ਆ ਪਾਣੀ, ਬਾਹਰ ਕੀ ਹਾਲ ਹੋਣਗੇ ਸੜਕ ਤੇ। ਇੱਕ ਤਾਂ ਕਰੰਟ ਤੋਂ ਡਰ ਲੱਗਦਾ, ਕਰੰਟ। ਆਏ ਹਾਏ, ਦੇਖੋ ਜਿਪਸੀ ਕਿੰਨੀ ਗੁੜ ਗਈ ਅੱਜ ਪਾਣੀ 'ਚ। ਆ ਬਾਹਰ ਦਿਖਾ ਕੇ ਲਿਆਉਣਾ ਤੁਹਾਨੂੰ, ਜੇ ਬਾਰ ਬੂਰ ਜਾਂ ਨਾ ਡਿੱਗ ਜੇ, ਮੈਨੂੰ ਤਾਂ ਉਹ ਤੋਂ ਡਰ ਲੱਗਦਾ ਬਾਹਰ ਜੇ ਤੋਂ। ਦੇਖੋ ਦੇਖੋ ਮਿੱਤਰੋ ਦੇਖੋ, ਇਹੋ ਜਿਹੇ ਹਾਲਾਤ ਦੇਖਿਆ ਕਦੇ? ਝਾਕੋ ਹਾਲਾਤ ਪਾਣੀ ਦੇ। ਤੁਹਾਨੂੰ ਬਾਹਰ ਦਿਖਾ ਕੇ ਲਿਆਉਣਾ ਚੱਲ ਕੇ। ਦੇਖੋ ਮਿੱਤਰੋ ਬਾਹਰ ਪਾਣੀ, ਦਰਖਤ ਦੇਖੋ ਅੱਧਾ ਡੁੱਬ ਗਿਆ ਦਰਖਤ। ਝਾਕੋ, ਅੱਜ ਤਾਂ ਜਮਾਂ ਹੀ ਹੱਦ ਹੋ ਗਈ ਯਾਰ। ਆਹ ਦੇਖ ਲਓ ਕੀ ਹਾਲਾਤ ਬਣ ਗਏ। ਇੱਧਰ ਦਿਖਾਉਣੇ ਆ ਤੁਹਾਨੂੰ ਚੱਲ ਕੇ। ਅੱਜ ਤਾਂ ਬਾਹਲਾ ਆ ਗਿਆ ਯਾਰ, ਉਹਦੇ ਨਾਲੋਂ ਵੀ ਵੱਧ ਅੱਜ ਤਾਂ। ਆਹੇ ਦੇਖੋ ਮਿੱਤਰੋ, ਜਿਹੜੇ ਕਹਿੰਦੇ ਨੇ ਬਾਹਰ ਨਹੀਂ ਦਿਖਾਉਂਦਾ ਤੁਸੀਂ, ਬਾਹਰ ਨਹੀਂ ਦਿਖਾਉਂਦੇ, ਦੇਖੋ ਬਾਹਰ ਆਉਣ ਵਾਲਾ ਹੈਗਾ ਟਾਈਮ। ਚੱਕੋ ਕਿੰਨੇ ਖਤਰਾ, ਕਰੰਟ, ਜਾਨਵਰ, ਸੱਪ ਸਪੇੜਾ। ਹੁਣ ਪੈਰਾਂ 'ਚ ਡੱਕਾ ਵੀ ਲੱਗ ਜੇ ਨਾ, ਐਂ ਲੱਗਦਾ ਵੀ ਜਿਵੇਂ ਸੱਪ ਸੁੱਪ ਲੱਗ ਗਿਆ ਨਾਲ। ਆਹ ਦੇਖੋ ਆਪਣੀ ਦੁਕਾਨ ਇੱਧਰ ਦੀ, ਚੱਕੋ। ਆਹ ਸੀ ਆਪਣੀ ਦੁਕਾਨ ਦਾ ਸ਼ਟਰ। ਆਹ ਦੇਖੋ ਕੀ ਹਾਲ ਹੋ ਗਿਆ ਇਹਦਾ। ਝਾਕੋ ਟੋਬਾ, ਮੰਦਰ ਇੱਧਰ ਸਾਰੇ ਮੰਦਰ ਆ ਗਏ। ਉਹ ਦੇਖੋ ਪੋਸਟਰ ਕਿੰਨਾ ਡੁੱਬ ਗਿਆ ਇੱਧਰ, ਝਾਕੋ। ਆਹ ਹਾਲਾਤ ਨੇ ਪੰਜਾਬ ਦੇ, ਦੇਖੋ ਕੀ ਹਾਲਤ ਬਣ ਗਈ ਯਾਰ। ਲਓ ਜੀ ਹੁਣ ਆਪਾਂ ਅੰਦਰ ਚੱਲਦੇ ਆਂ, ਅੰਦਰ ਦਿਖਾਉਣੇ ਤੁਹਾਨੂੰ ਜਾ ਕੇ। ਏ ਹਾਏ, ਇੱਕ ਤਾਂ ਇੱਟਾਂ ਰੋੜੇ ਬਾਹਲੇ ਵੱਜੇ ਪੈਰ ਤੇ ਅੱਜ ਤਾਂ ਯਾਰ। ਆਹ ਦੇਖੋ ਮਿੱਤਰੋ ਦਰਵਾਜ਼ਾ ਦਿਖਾਵਾਂ ਤੁਹਾਨੂੰ ਡਿੱਗਣ ਵਾਲਾ, ਜਮਾਂ ਡਿੱਗਣ ਵਾਲਾ ਹੋਇਆ ਪਿਆ। ਦੇਖੋ ਆਹ ਦੇਖੋ ਕਿੰਨਾ ਥਾਂ ਛੱਡ ਗਿਆ ਨਾਲ। ਇਹ ਨੇ ਹਾਲਾਤ ਆਪਣੇ ਘਰ ਦੇ, ਰੱਬ ਰਾਖਾ ਹੀ ਆ ਹੁਣ ਤਾਂ।
ਫਿਰ ਤੁਸੀਂ ਕਹਿ ਦਿੰਦੇ ਹੋ ਉਹੀ ਚੀਜ਼ ਦਿਖਾਈ ਜਾਂਦਾ, ਹੋਰ ਕੀ ਦਿਖਾਈਏ ਦੱਸੋ ਬਾਈ। ਦੇਖੋ ਆਹ ਹਾਲਾਤ ਦੇਖੇ ਜਾਂਦੇ ਆਪਦੇ ਘਰ ਦੇ ਹਾਲਾਤ ਕਿਸੇ ਤੋਂ ਇਹੋ ਜਿਹੇ, ਹਨਾ। ਦੇਖੋ ਪਹਿਲਾਂ ਮਹੀਨਾ ਹੋ ਗਿਆ ਬੈਠਿਆਂ ਨੂੰ ਘਰੇ, ਮਹੀਨਾ ਮਹੀਨੇ ਦੀ ਨਿਸ਼ਾ ਹੋਰ ਹੋ ਗਈ। ਮਹੀਨਾ ਕਿਹੜਾ, ਹੁਣ ਤਾਂ ਬਾਈ ਕਿਤੇ ਹੈ ਵੀ ਨਹੀਂ ਥਾਂ, ਜਿੱਥੇ ਪਹਿਲਾਂ ਥਾਂ ਪਾਣੀ ਕੱਢਦੇ ਸੀਗੇ ਉਹ ਵੀ ਸਾਰਾ ਭਰ ਗਿਆ। ਚਲੋ ਪਹਿਲਾਂ ਤਾਂ ਜਿੰਨਾ ਨਿਕਲ ਗਿਆ ਨਿਕਲ ਗਿਆ, ਹੁਣ ਤਾਂ ਜਮੀ ਨਹੀਂ, ਥਾਂ ਵੀ ਨਹੀਂ ਹੈਗਾ ਕਿਤੇ ਨਿਕਲਣ ਨੂੰ, ਹੁਣ ਤਾਂ ਨਹੀਂ ਨਿਕਲਦਾ ਦੀਂਦਾ ਕਿਤੇ ਵੀ ਇਹ। ਦੇਖੋ ਮੇਰੇ ਕੱਪੜਿਆਂ ਦਾ ਕੀ ਹਾਲ ਹੋ ਗਿਆ, ਇੱਥੇ ਤੱਕ ਪਾਣੀ ਆ ਪੱਟਾਂ ਤੱਕ। ਬਹੁਤ ਬੁਰਾ ਹਾਲ ਹੋ ਗਿਆ ਜੀ ਐਤਕੀ ਤਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਅਰਦਾਸ ਕਰੋ ਭਰਾਵੋ ਸੱਚੇ ਦਿਲੋਂ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਰ ਹੋਵੇ। ਆਪਣਾ ਤਾਂ ਫਿਰ ਵੀ ਚੱਲ ਚੱਲ ਜਾਂਦਾ ਹੁੰਦਾ, ਆਪਾਂ ਤਾਂ ਵਾਹਿਗੁਰੂ ਨੇ ਚੱਲ ਥੋੜ੍ਹਾ ਜਿਹਾ ਦਿੱਤਾ ਹੋਇਆ ਖਾ ਲਈ, ਖਾਈ ਜਾਂਦੇ ਹਾਂ। ਜਿਨ੍ਹਾਂ ਨੇ ਰੋਜ਼ ਕਮਾ ਕੇ ਖਾਣਾ ਉਹਨਾਂ ਦਾ ਦੇਖੋ ਕੀ ਹਾਲ ਆ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ ਵਿਚਾਰੇ, ਕੋਈ ਬਿਜਲੀ ਵਾਲਾ, ਕੋਈ ਸਾਈਕਲ ਵਾਲਾ, ਕੋਈ ਕਾਸੇ ਵਾਲਾ, ਹੈ ਨਾ। ਅਤੇ ਆਪਣੇ ਰੋਡ 'ਤੇ ਬਹੁਤ ਬੁਰਾ ਹਾਲ ਹੋ ਗਿਆ ਮਿੱਤਰੋ ਅੱਜ ਤਾਂ। ਦੁਬਾਰੇ ਫੇਰ ਉਹਦਾ ਅੱਜ ਤਾਂ ਉਹਦੇ ਨਾਲੋਂ ਵੀ ਵੱਧ ਆ ਸੜਕ 'ਤੇ ਪਾਣੀ ਹੈਂ
ਹੋਰ ਅੱਜ ਬਾਹਲੇ ਟਾਈਮ ਦਾ ਪਿਆ।
ਬਾਹਲਾ। ਆਹ ਦੇਖੀ ਇੱਥੇ ਤੱਕ ਪਾਣੀ ਆ ਗਿਆ ਮੇਰੇ ਲੱਕ ਤੱਕ,
ਹੋਰ ਉਦੋਂ ਇੰਨਾ ਕਿੰਨਾ ਸੀ, ਤਾਂ ਬਾਹਲਾ ਹੀ ਜ਼ਿਆਦਾ ਹੋ ਗਿਆ ਨਾ।
ਅੱਜ ਤਾਂ ਬਾਹਲਾ ਹੈ।
ਇਹ ਕਿਹੜਾ ਹਟ ਰਿਹਾ ਹੁਣ?
ਹੈਂ,
ਹਜੇ ਕਿਹੜਾ ਹਟ ਰਿਹਾ ਵੀ ਇੱਥੇ ਖੜੂਗਾ, ਹਜੇ ਤਾਂ ਕੀ ਪਤਾ ਕਿੰਨਾ ਕੁ ਹੋਰ ਵਧੀ ਜਾਂਦਾ ਪਾਣੀ ਤਾਂ।
ਹੋਰ ਬਾਹਰ ਕੀੜੀ ਵੀ ਨਹੀਂ ਅੱਜ ਤਾਂ, ਦਰਖਤ ਜੇ ਵੀ ਅੱਧੇ ਅੱਧੇ ਡੁੱਬੇ ਪਏ ਨੇ ਉਹ
ਹੂੰ।
ਜਿਹੜੇ ਸਾਹਮਣੇ ਵਾਲੇ ਦਰਖਤ ਨਹੀਂ ਹੈਗੇ, ਅੱਧੇ ਅੱਧੇ। ਉੱਧਰ ਦੀ ਪਾਣੀ ਆ ਗਿਆ ਆਪਣੀ ਦੁਕਾਨ 'ਤੇ ਉੱਧਰ ਦੀ ਅੱਜ।
ਮੈਂ ਇੱਥੇ ਖੜ ਕੇ ਦੇਖਿਆ, ਹੋਰ ਸ਼ਟਰ ਦੇ ਥੱਲੋਂ ਦੀ ਨਾ।
ਹਾਂ, ਉੱਦੇ ਸ਼ਟਰ ਥੱਲੋਂ ਦੀ ਨਹੀਂ ਆਇਆ, ਇੱਧਰ ਦੀ ਗਿਆ ਸੀ ਦੇਖ ਲਾ।
ਹੂੰ।
ਅੱਜ ਤਾਂ ਉੱਧਰ ਦੀ ਵੀ ਆ ਗਿਆ, ਇੰਨਾ ਪਾਣੀ ਆ।
ਬਾਹਲਾ।
ਰੱਬ ਰਾਖਾ ਹੀ ਆ, ਹਜੇ ਕਿਹੜਾ ਹਟਦਾ ਰੱਬ। ਬਹੁਤ ਬਾਈ ਜਮਾਂ ਹੀ ਭੁੱਖੇ ਮਾਰਨ ਵਾਲਾ ਕੰਮ ਆ ਤਾਂ।
ਕਾਊਂਟਰ ਵੀ ਫਿਰ ਤਾਂ ਉਸ ਹਿਸਾਬ ਨਾਲ ਤਾਂ ਆਪਣਾ ਬਹੁਤ ਨੀਵਾਂ ਹੀ ਪਿਆ।
ਜੇ ਹੋਰ ਪੈ ਗਿਆ ਥੋੜ੍ਹਾ ਜਿਹਾ ਬਸ ਕਾਊਂਟਰ ਵੀ ਭਿੱਜੂਗਾ।
ਇੱਕ ਇੱਟ ਦਾ ਤਾਂ ਕਿੰਨਾ ਕੁ ਉਹ ਹੁੰਦਾ, ਇੰਨੀ ਕੁ ਇੱਟ ਦਾ ਹੋਇਆ।
ਹੂੰ।
ਕੁੜੀ ਨਾਲ ਤੱਕ ਹਿੱਲੇ ਪਿਆ।
ਟੱਬ 'ਚ ਬਿਠਾਤੀ ਰਵਨੀਤ, ਡਰੀ ਜਾਂਦੀ ਹੈ।
ਆ ਹੱਲੇ ਪਿਆ।
ਐ ਪੀਤੂ ਨੂੰ ਟੱਬ 'ਚ ਬਿਠਾਤਾ।
ਬੈਠਣਾ ਰੂੜ ਦੋਨਾਂ ਤੋਂ ਤਾਂ ਹੋ ਜੂ, ਪਾੜ ਜੂ ਪੁੱਤ।
ਟੱਬ 'ਚ ਬਿਠਾਤਾ।
ਕੋਈ ਨਹੀਂ ਬਿੱਟੂ, ਕੁਛ ਨਹੀਂ ਹੁੰਦਾ, ਨਜ਼ਾਰੇ ਲੈ ਲੈ। ਵਧੀਆ, ਇਹਦੇ ਵਿੱਚ ਤਾਂ ਨਜ਼ਾਰੇ ਆਉਣਗੇ।
ਭਾਈ ਦੀ ਬੜੀ ਆ ਓਏ।
ਇਹਦੇ ਵਿੱਚ ਸਕੂਲ ਛੱਡਿਆ ਕਰੋ ਪਿੱਤੂ ਨੂੰ।
ਪਿੱਤੂ ਡਰਦੀ ਐ।
ਪਿੱਤੂ, ਇਹ ਤਾਂ ਸਕੂਲ ਵਾਸਤੇ ਵਧੀਆ ਹੈ ਤੇਰਾ ਟੱਬ ਜ਼ਿਆਦਾ।
ਇੱਧਰ ਲਿਆਓ,
ਮੇਰੇ ਘਰ ਨਾਲ, ਮੇਰੇ ਭਾਰ ਨਾਲ ਤਾਂ ਡੁੱਬ ਜੂ ਇਹ।
ਇੱਧਰ ਲਿਆਓ, ਇੱਧਰ ਲਿਆਓ।
ਹੈ? ਕਿਉਂ ਐ?
ਮੁਝੇ ਵੀ ਬਿਠਾ ਦੋ ਰੇ।
ਤੂੰ ਬਾਹਰ ਬਾਹਰ ਚੱਲੀ
ਚਾਚੂ, ਮੈਨੂੰ ਵੀ ਲਾ ਦਿਓ ਬਾਹਰ।
ਜੇ ਟੋਪੇ ਕੰਨੀ ਵਗ ਜੇ ਓਏ।
ਨੂਰ, ਹੁਣ ਤੂੰ ਕੱਲੀ ਬਹਿ ਆ।
ਡੁੱਬ ਜੂ।
ਕੱਲੀ ਹੁਣ ਡੈਡੀ ਨੂਰ ਨੂੰ ਕੱਲੀ ਨੂੰ ਬਿਠਾ ਲਓ।
ਇਹ ਤਾਂ ਉਹੀ ਡਰੀ ਜਾਂਦੀ ਹੈ, ਡਰਪੋਕ ਲੈ ਤੂੰ ਤਾਂ ਭਾਈ, ਡਰਦਾ ਹੈ। ਲਿਆਏ ਉਰੇ।
ਮੇਰੇ ਭਾਰ ਨਾਲ ਮਿੱਤਰੋ ਕਾਮਯਾਬ ਨਹੀਂ ਹੋਈ ਇਹ, ਮੇਰੇ ਭਾਰ ਨਾਲ ਤਾਂ ਡੁੱਬਦੀ ਐ।
ਡੁੱਬ ਜੂ ਹੋਰ ਹੁਣ।
ਹੈ?
ਇਹ ਕੀ ਕਰੀਏ?
ਛੋਟਾ ਨਾ ਟੱਬ, ਜੇ ਵੱਡਾ ਹੁੰਦਾ, ਜੇ ਵੱਡਾ ਹੁੰਦਾ ਫੇਰ ਨਹੀਂ ਹੁੰਦਾ ਸੀ।
ਬੱਚਿਆਂ ਵਾਸਤੇ ਸਹੀ ਆ। ਹਾਂ, ਐਂ ਕਰ ਕਰ ਕਰਕੇ।
ਛੋਟਾ।
ਬੀਬੀ, ਪੀਤੂ ਬੈਠੀ ਆ ਟੱਬ ਤੇ।
ਰਾਵ।
ਬੱਲੇ।
ਕੀ ਤੂੰ ਕਿੱਦੇ ਦਾ ਕਹੀ ਜਾਂਦਾ ਸੀ ਮੈਨੂੰ ਝੂਟਾ, ਕਿਸ਼ਤੀ ਕਿਸ਼ਤੀ।
ਬਸ ਹਾਂ, ਕਿਸ਼ਤੀ ਚ ਕਹਿੰਦੀ ਸੀ ਬੈਠਣ ਨੂੰ।
ਹੁਣ ਬਿਠਾ ਲਈ ਵੀ ਤੂੰ ਤਾਂ ਕਿਸ਼ਤੀ 'ਚ। ਇਹ ਤੇਰੀ ਕਿਸ਼ਤੀ ਹੈ, ਤੂੰ ਇਹਦੇ ਵਿੱਚੋਂ ਸਕੂਲ ਜਾਇਆ ਕਰੀਂ ਆਪੀ।
ਬਹਿ ਗਈ।
ਕੱਟਿਓ ਮਾੜਾ ਜਿਹਾ vlog।
ਲੋ ਨੂਰ ਵੀ ਬਿਠਾਤੀ ਨਾਲ, ਦੋਨੇ ਬਹਿ ਗਈਆਂ। ਪਹਿਲਾਂ ਐ ਸੀ ਵੀ ਦੋਨਾਂ ਦੇ ਭਾਰ ਚ ਹੋਣਾ ਹੋ ਜੇ, ਡੁੱਬ ਨਾ ਜਾਵੇ, ਪਾਣੀ ਵਿੱਚ ਪੈ ਜੂ। ਦੁਬਾਰੇ ਬਿਠਾ ਕੇ ਦੇਖਿਆ ਪਹਿਲਾਂ।
ਪੈਰ ਤੇ ਗਲ ਗਏ ਪਾਣੀ ਨਾਲ,
ਹੈਂ,
ਇਹਦੇ ਨਾਲ ਲੱਗੂ।
ਗਲ ਜੇ ਗਏ ਇੱਥੇ।
ਪਾਣੀ ਗੰਦਾ ਹੈ ਇਹ, ਖਰਾਬ ਹੀ ਹੋਣਗੇ ਪੈਰ ਤਾਂ।
ਮੈਨੂੰ ਝੁੱਟ ਦਵਾਂ। ਬੀਟੂ, ਚਾਚੂ ਆ ਗਈ, ਚਾਚੂ ਆ ਗਈ, ਚਾਚੂ ਆ ਗਈ।
ਕੀ ਕਰਦੇ ਹੋ?
ਰੋੜੇ ਵਾਲੇ ਚੁੱਕਦੇ ਆ।
ਹੋਰ
ਸਾਡੇ ਕੰਮ ਨੇ ਰੋੜੇ ਇੱਧਰ।
ਚੱਪਲ ਨਹੀਂ ਲਾਉਣੀ ਸੀ, ਚੱਪਲ ਨਹੀਂ ਲਾਉਣੀ ਸੀ।
ਹੂੰ।
ਓਏ ਹੂੰ ਹੂੰ ਪੀ ਲਓ ਨਾਰੀਅਲ।
ਆ
ਹੂੰ ਹੂੰ
ਗੰਦੇ ਪਾਣੀ ਨਾਲ ਹੀ ਹੱਥ ਧੋਈ ਜਾਂਦੇ ਨੇ। ਮਜ਼ੇਦਾਰ ਮਜ਼ੇਦਾਰ ਹੈ ਇਹ ਕਿਸ਼ਤੀ। ਮੈਂ ਪਾਸੇ ਚਲਾਉਣੀ।
ਹੱਥ ਨਹੀਂ ਲਾਉਣਾ ਤੁਸੀਂ।
ਇਹ ਮਜ਼ਾ ਲੱਗ ਰਿਹਾ, ਕਹਿੰਦੇ ਮਜ਼ੇਦਾਰ ਹੈ ਕਿਸ਼ਤੀ। ਬਸ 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 ਕਰੋ, ਬਸ ਕਰੋ। ਲੈ
ਆਏ ਪਿੱਛੇ ਉਲਟ ਗਏ ਸੀ ਕਿੱਤੀ।
ਇਹ ਤਾਂ ਨਜ਼ਾਰਾ ਯਾਰ ਜਵਾਕਾਂ ਵਾਸਤੇ ਖੇਡਣ ਨੂੰ।
ਹੂੰ।
ਵੀ ਤੂੰ ਹੱਥ ਨੇ ਵੀ ਲਵਾਂਗੇ, ਠੀਕ ਹੈ?
ਹੋਰ ਹੱਥ ਨੇ ਵੀ ਲਾਉਂਗੀ।
ਭਾਰ ਤਾਂ ਇਹ ਮੇਰਾ ਵੀ ਝੱਲ ਲਾਂਦਾ, ਪਰ ਹਵਾ ਨਹੀਂ ਹੈਗੀ ਥੱਲੇ ਇਹਦੇ।
ਹਾਂ, ਉਹ ਨੀਚੇ ਵਾਲੇ ਚ ਪੈਂਚਰ ਪੁੰਚਰ ਨਾ ਹੋਵੇ, ਹਵਾ ਘੱਟ ਹੈ ਚ ਨਿਕਲ ਜਾਂਦੀ ਹੈ।
ਜਿਹਦੇ ਵਿੱਚ ਫੁੱਟਾ ਫੁੱਟਾ ਧਰਿਆ ਜਾਵੇ
ਹੂੰ।
ਹਲਕਾ ਜਿਹਾ।
ਨਾ, ਖਰਾਬ ਕਰਨਾ।
ਹੂੰ।
ਚਾਚੂ, ਜਿਹੜਾ ਪਿੱਛੇ ਰਾਜੂ ਨੇ ਜੋੜ ਕੇ ਪਿੱਛੇ ਝੂਟੇ ਦੇ ਲਓ ਤਾਂ ਮੈਂ ਪਿੱਛੇ ਬੰਦ।
ਆ ਜਾਓ।
ਨਹੀਂ, ਪਿੱਛੇ ਝੂਟੇ।
ਵਿੱਚ ਪੁੱਤ ਮੇਰੇ ਪੈਰ।
ਪਲੀਜ਼, ਇੱਕ ਇੱਕ।